ਗਰਮੀਆਂ ਵਾਲੇ ਸੂਟ ਆ ਗਏ ਨੇ। ਇਹ ਵਿਦਆਊਟ ਦੁਪੱਟਾ ਰਹਿਣਗੇ। ਪਿਓਰ ਕਾਟਨ ਦੇ ਸੂਟ ਨੇ। ਸ਼ਰਟ ਇੱਕ ਅੱਸੀ ਵੱਡੇ ਪਨੇ ਦੇ ਵਿੱਚ ਪ੍ਰਿੰਟਡ, ਨਾਲ ਇਸ ਦੇ ਬਾਟਮ ਰਹੇਗਾ, ਹਾਂ, ਪਾਕਿਸਤਾਨੀ ਡਿਜ਼ਾਈਨਰ ਬਾਟਮ। ਤੇ ਤੁਸੀਂ ਇੱਕ ਸੂਟ ਪੰਜ ਸੌ ਵੀਹ ਚ ਬਾਈ ਕਰ ਸਕਦੇ ਹੋ, ਦੋ ਨੌਂ ਸੌ ਨੜਿੰਨਵੇਂ ਦੇ ਵਿੱਚ। ਇਹ ਰੀਸਟਾਕ ਹੋਇਆ, ਆਰਡਰ ਕਰ ਸਕਦੇ ਹੋ ਇਹਨਾਂ ਦਾ ਵਿਦਆਊਟ ਦੁਪੱਟਾ। ਨੈਕਸਟ ਪਿਓਰ ਕਾਟਨ ਦਾ ਸਟੱਫ ਰਹੇਗਾ, ਨਾਲ ਤੁਹਾਨੂੰ ਚਿਕਨ ਵਰਕ ਵਾਲਾ ਦੁਪੱਟਾ, ਪਿਓਰ ਕਾਟਨ ਦੀ ਬਾਟਮ, ਇੱਕ ਸੌ ਪਝੱਤਰ ਵੱਡੇ ਪਨੇ ਦੀ ਸ਼ਰਟ, ਢਾਈ ਮੀਟਰ ਬਾਟਮ, ਢਾਈ ਮੀਟਰ ਦੁਪੱਟਾ, ਸੱਤ ਸੌ ਨੜਿੰਨਵੇਂ ਵਿੱਚ ਤੁਸੀਂ ਬਾਈ ਕਰ ਸਕਦੇ ਹੋ। Pure viscose Burberry jute digital print shirt ਤੇ ਪਿਓਰ ਦਾ ਵਿੱਚ ਹੀ ਇਸ ਦੇ ਮਸਲੀਨ ਦਾ ਬਾਟਮ ਆ ਤੇ ਪਿਓਰ ਵਿਸਕੋਸ ਸੌਫਟ ਬਰਬਰੀ ਦੇ ਵਿੱਚ ਜੋ ਦੁਪੱਟਾ ਰਹੇਗਾ, ਬਰਬਰੀ ਜੂਟ ਡਿਜੀਟਲ ਪ੍ਰਿੰਟ ਦੁਪੱਟਾ, ਅਠਾਰਾਂ ਸੌ ਪੱਚੀ ਚ ਬਾਈ ਕਰ ਸਕਦੇ ਹੋ। Pure cotton print neck work, ਢਾਈ metre shirt, bottom pure cotton ਢਾਈ ਮੀਟਰ, ਸਵਾ ਦੋ ਮੀਟਰ ਦੁਪੱਟਾ, ਇੱਕ ਹਜ਼ਾਰ ਪੰਜਾਹ ਚ ਬਾਈ ਕਰ ਸਕਦੇ ਹੋ। ਸਮਰ ਸਪੈਸ਼ਲ ਨੇ। ਢਾਈ ਮੀਟਰ ਬਰਬਰੀ ਦੇ ਵਿੱਚ ਹੈਂਡ ਵਰਕ ਹੋਇਆ ਸ਼ਰਟ ਤੇ ਬਾਜੂ ਤੇ ਵਰਕ, ਬਾਟਮ ਤਿੰਨ ਮੀਟਰ ਸਿਲਕ ਦੀ, ਸਵਾ ਦੋ ਮੀਟਰ ਦੁਪੱਟਾ ਬਰਬਰੀ ਦੇ ਵਿੱਚ ਵਰਕ ਵਾਲਾ ਮਿਲੇਗਾ, ਇੱਕੀ ਸੌ ਨੱਬੇ ਚ ਬਾਈ ਕਰ ਸਕਦੇ ਹੋ। ਇਹ ਵਾਲੇ ਸੂਟ ਬਹੁਤ ਸੋਹਣੇ ਨੇ ਸਾਰੇ। ਤੇ ਇਹ ਢਾਈ ਮੀਟਰ ਵਿਸਕੋਸ ਔਰਗੈਂਜ਼ਾ ਸ਼ਰਟ ਰਹੇਗੀ, ਹੈਂਡ ਵਰਕ ਮਿਲੇਗਾ ਪਲੱਸ ਤੇ ਬਾਟਮ ਸਿਲਕ ਦੀ ਢਾਈ ਮੀਟਰ, ਸਵਾ ਦੋ ਮੀਟਰ ਔਰਗੈਂਜ਼ਾ ਦੁਪੱਟਾ, ਪੰਦਰਾਂ ਸੌ ਪੰਜਾਹ ਚ ਬਾਈ ਕਰ ਸਕਦੇ ਹੋ। ਬਹੁਤ ਸੋਹਣੇ ਤੇ ਡਿਜ਼ਾਈਨਰ ਸੂਟ ਆਏ ਹੋਏ ਨੇ, ਵੀਡੀਓ ਦੇ ਲਾਸਟ ਤੱਕ ਬਣੇ ਰਹਿਣਾ। ਤੇ ਨੈਕਸਟ ਇਹ ਵੀ ਦੁਪੱਟਾ ਸੂਟ ਰਹੇਗਾ ਜੋ ਕਿ ਬਹੁਤ ਟ੍ਰੈਂਡਿੰਗ 'ਚ ਆ। ਪੰਜ ਮੀਟਰ ਬਰਬਰੀ ਕਾਟਨ ਸੂਟ ਆ ਤੇ ਸਵਾ ਦੋ ਮੀਟਰ ਬਰਬਰੀ ਦਾ ਦੁਪੱਟਾ ਤੇ ਤੇਰਾਂ ਸੌ ਨੱਬੇ ਚ ਬਾਈ ਕਰ ਸਕਦੇ ਹੋ। ਇਹ ਵੀ ਢਾਈ ਮੀਟਰ ਸ਼ਰਟ ਰਹੇਗੀ ਚਿਕਨ ਵਰਕ ਦੇ ਨਾਲ, ਢਾਈ ਮੀਟਰ ਦਾ, ਸਵਾ ਦੋ ਮੀਟਰ ਦੁਪੱਟਾ ਕਾਟਨ ਮਲ ਦਾ, ਬਾਟਮ ਢਾਈ ਮੀਟਰ, ਚੌਦਾਂ ਸੌ ਚ ਬਾਈ ਕਰ ਸਕਦੇ ਹੋ। ਇਹ ਕਾਟਨ ਦਾ ਸੂਟ ਰਹੇਗਾ, ਢਾਈ ਮੀਟਰ ਸ਼ਰਟ ਰਹੇਗੀ, ਵਰਕ ਮਿਲੇਗਾ ਸ਼ਰਟ ਤੇ ਕਾਟਨ ਦੀ ਬਾਟਮ ਢਾਈ ਮੀਟਰ, ਦੁਪੱਟਾ ਸਵਾ ਦੋ ਮੀਟਰ ਕਾਟਨ ਮਲਮਲ ਦਾ, ਅੱਠ ਸੌ ਪੰਜਾਹ ਚ ਬਾਈ ਕਰ ਸਕਦੇ ਹੋ। ਰੈਡੀਮੇਡ ਆ ਗਿਆ ਸੀ। ਸਾਈਜ਼ ਮੈਂਸ਼ਨ ਹੈ। ਕੁੜਤੇ ਦੀ ਲੈਂਥ ਅਠਤਾਲੀ ਹੈ, ਪਲਾਜ਼ੋ ਦੀ ਅਠੱਤੀ ਹੈ ਤੇ ਅੱਠ ਨੌਂ ਸੌ ਨੜਿੰਨਵੇਂ ਵਿੱਚ ਬਾਈ ਕਰ ਸਕਦੇ ਹੋ। ਹੈਂਡ ਬਲੌਕ ਪ੍ਰਿੰਟ ਮਿਲੇਗਾ ਵਿਦਆਊਟ ਦੁਪੱਟਾ। ਰੱਖੜੀ ਦੇ ਸਪੈਸ਼ਲ ਆਫਰ ਆਫਰ ਆ। ਬੁਰਸ਼ ਪ੍ਰਿੰਟ ਵਾਲਾ ਕੋਟ ਸੈੱਟ ਮਿਲੇਗਾ, ਸਾਈਜ਼ ਮੈਂਸ਼ਨ ਹੈ ਤੇ ਅੱਠ ਸੌ ਪੱਚੀ ਚ ਬਾਈ ਕਰ ਸਕਦੇ ਹੋ। ਜੋ ਟੌਪ ਦੀ ਲੈਂਥ ਹੈ ਇਸ ਦੀ, ਉਹ ਮਿਲੇਗੀ ਤੁਹਾਨੂੰ ਇਕੱਤੀ ਤੇ ਪੈਂਟ ਦੀ ਲੈਂਥ ਅਠੱਤੀ, ਅੱਠ ਸੌ ਪੱਚੀ ਚ ਬਾਈ ਕਰ ਸਕਦੇ ਹੋ। ਨੈਕਸਟ ਇਹ ਨਵੇਂ ਪ੍ਰਿੰਟ ਆ ਗਏ ਨੇ ਪਿਓਰ ਕਾਟਨ ਦੇ ਵਿੱਚ ਤੇ ਆਪਣੇ ਕੋਲ ਬਾਰਾਂ ਤੇਰਾਂ ਪ੍ਰਿੰਟ ਹੈਗੇ ਨੇ ਤੇ ਵਿਦਆਊਟ ਦੁਪੱਟਾ ਸੂਟ ਰਹਿਣਗੇ। ਪਿਓਰ ਕਾਟਨ ਰੀਵਾ ਬ੍ਰਾਂਡ ਦਾ ਫੈਬਰਿਕ ਆ, ਡਿਜੀਟਲ ਪ੍ਰਿੰਟ ਪਿਓਰ ਕਾਟਨ, ਪੰਜ ਮੀਟਰ ਸੂਟ ਦੀ ਕੱਟ ਆ ਨਾਰਮਲ ਪਣੇ ਦੇ ਵਿੱਚ।
ਇੱਕ ਹਜ਼ਾਰ ਚ ਬਾਈ ਕਰ ਸਕਦੇ ਹੋ ਘਰ ਬੈਠੇ ਇਹਨਾਂ ਸੂਟਾਂ ਨੂੰ। ਜੋ ਵੀ ਤੁਹਾਨੂੰ ਇਸ ਵੀਡੀਓ ਵਿੱਚ ਸੂਟ ਪਸੰਦ ਆਏਗਾ, ਉਸ ਦਾ ਸਕਰੀਨਸ਼ਾਟ ਲੈ ਕੇ ਦਿੱਤੇ WhatsApp number ਤੇ ਆਰਡਰ ਕਰ ਸਕਦੇ ਹੋ। ਕੈਸ਼ ਔਨ ਡਿਲੀਵਰੀ ਨਹੀਂ ਹੈ ਜੀ, ਪੇਮੈਂਟ ਐਡਵਾਂਸ ਕਰਨੀ ਪੈਂਦੀ ਹੈ। ਇਹ ਪੰਜ ਮੀਟਰ ਸੂਟ ਰਹੇਗਾ ਜੋਰਜੱਟ ਦਾ, ਥ੍ਰੈਡ ਵਰਕ ਮਿਲੇਗਾ, ਬਾਜ਼ੂ ਤੇ ਵਰਕ, ਸਵਾ ਦੋ ਮੀਟਰ ਇਸ ਦੇ ਨਾਲ ਜੋਰਜੱਟ ਦੇ ਦੁਪੱਟਾ ਤੇ ਪੰਜ ਸੌ ਪੰਜਾਹ ਚ ਵੀ ਤੁਸੀਂ ਬਾਈ ਕਰ ਸਕਦੇ ਹੋ। ਇਹ ਵਾਲਾ ਬਹੁਤ ਜ਼ਿਆਦਾ ਟ੍ਰੈਂਡਿੰਗ 'ਚ ਵਰਕ ਚੱਲ ਰਿਹਾ। ਤੇ ਨੈਕਸਟ ਜੀ, ਇਹ ਵੀ ਰਹੇਗਾ ਪੰਜ ਮੀਟਰ ਕੈਮਰਿਕ ਕਾਟਨ ਦਾ, ਥ੍ਰੈਡ ਵਰਕ, ਬਾਜ਼ੂ ਜਾਂ ਬਾਟਮ ਤੇ ਵਰਕ ਲੈ ਸਕਦੇ ਹੋ, ਸਵਾ ਦੋ ਮੀਟਰ ਦੁਪੱਟਾ ਮਸਲੀਨ ਦਾ ਡਬਲ ਡਾਈ ਤੇ ਛੇ ਸੌ ਨੜਿਨਵੇਂ ਚ ਵੀ ਬਾਈ ਕਰ ਸਕਦੇ ਹੋ। ਵੀਡੀਓ ਨੂੰ ਤੁਸੀਂ ਐਂਡ ਤੱਕ ਵਾਚ ਕੀਤਾ, ਬਹੁਤ ਬਹੁਤ ਧੰਨਵਾਦ ਜੀ।